ਹੈਲੋ, ਮੈਂ ਬਲਵਿੰਦਰ ਸਿੰਘ, ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਅੱਜ ਗੱਲ ਕਰਦੇ ਹਾਂ ਨਲਕੇ ਬਾਰੇ। ਨਲਕਾ ਪੁਰਾਤਨ ਸਮੇਂ ਵਿੱਚ ਧਰਤੀ ਵਿੱਚੋਂ ਪਾਣੀ ਕੱਢਣ ਦਾ ਆਮ ਸਰੋਤ ਸੀ। ਪੁਰਾਤਨ ਸਮੇਂ ਵਿੱਚ ਇਹ ਹਰ ਘਰ ਵਿੱਚ ਲਗਾਇਆ ਜਾਂਦਾ ਸੀ। ਇਹ ਧਰਤੀ ਤੋਂ 3 ਕੁ ਫੁੱਟ ਉੱਚਾ ਹੁੰਦਾ ਸੀ। ਇਸ ਦੇ ਇੱਕ ਹੱਥੀ ਹੁੰਦੀ ਸੀ, ਜੋ ਕਿ ਚਿਮਟੇ ਅਤੇ ਸਰੀਏ ਨਾਲ ਲੱਗੀ ਚਿੜੀ ਨਾਲ ਜੁੜੀ ਹੁੰਦੀ ਸੀ। ਇਸ ਨੂੰ ਦੱਬ ਕੇ ਸਰੀਆ ਉੱਪਰ ਉੱਠਦਾ ਤੇ ਪਾਣੀ ਬਾਹਰ ਨਿਕਲਦਾ ਸੀ। ਜਦ ਅਸੀਂ ਛੋਟੇ ਹੁੰਦੇ ਸੀ, ਉਦੋਂ ਛਾਲਾਂ ਮਾਰ-ਮਾਰ ਕੇ ਨਲਕਾ ਗੇੜਦੇ ਹੁੰਦੇ ਸੀ ਤੇ ਗਿਣ-ਗਿਣ ਕੇ ਪੰਪ ਮਾਰਦੇ ਤੇ ਬਾਲਟੀਆਂ ਭਰਦੇ ਹੁੰਦੇ ਸੀ। ਜਿੰਨਾ ਜ਼ਿਆਦਾ ਵੱਡਾ ਪੰਪ ਮਾਰਦੇ, ਭਾਵ ਨਲਕਾ ਗੇੜਦੇ, ਓਨਾ ਹੀ ਜ਼ਿਆਦਾ ਪਾਣੀ ਬਾਹਰ ਆਉਂਦਾ ਸੀ। ਕਈ ਵਾਰ ਤਾਂ ਸ਼ਰਾਰਤਾਂ ਕਰਦੇ ਕਰਦੇ ਨਲਕੇ ਦੀ ਡੰਡੀ ਵੀ ਲੱਗਦੀ ਹੁੰਦੀ ਸੀ ਹੱਥਾਂ ਬਾਹਾਂ 'ਤੇ। ਉਹ ਦਿਨ ਬੜੇ ਚੰਗੇ ਸੀ ਤੇ ਪਾਣੀ ਦਾ ਸਵਾਦ ਵੀ ਵਧੀਆ ਹੁੰਦਾ ਸੀ। ਤੇ ਹੁਣ ਨਾ ਨਲਕੇ ਰਹੇ ਤੇ ਨਾ ਹੀ ਉਹ ਪਾਣੀ ਦਾ ਸਵਾਦ ਰਿਹਾ ਤੇ ਨਾ ਹੀ ਉਹ ਪਹਿਲਾਂ ਵਰਗਾ ਘਰ ਵਿੱਚ ਇਤਫਾਕ ਰਿਹਾ। ਸੋ ਜਿਸ ਨੂੰ ਵੀ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਜ਼ਰੂਰ ਸਪੋਰਟ ਕਰਿਓ ਮੇਰੇ ਇਸ ਚੈਨਲ ਗੱਲ ਤਜ਼ਰਬੇ ਦੀ ਨੂੰ। ਸੋ ਧੰਨਵਾਦ।